Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ, ਤੇ ਮੈਂ ਹਾਂ ਤੁਹਾਡੀ ਆਪਣੀ ਭੈਣ ਰਵਿੰਦਰ, ਤੇ ਅੱਜ ਤੁਹਾਡੀ ਸੇਵਾ ਵਿੱਚ ਫਿਰ ਹਾਜ਼ਰ ਹੋਈ ਹਾਂ ਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਤੇ ਰੀਜਨੇਬਲ ਰੇਟਾਂ ਦੇ ਵਿੱਚ ਸੂਟ ਲੈ ਕੇ ਆਈ ਹਾਂ। ਆਹ ਦੇਖੋ, ਪਿਓਰ ਕੋਟਨ ਦੇ ਸੂਟ ਹੈਗੇ ਨੇ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ ਤੇ ਰੇਟ ਵੀ ਇਹਦਾ ਬਿਲਕੁਲ ਫ੍ਰੀ ਦੇ ਰੇਟਾਂ ਦੇ ਵਿੱਚ ਹੈਗਾ ਜੀ। ਅੱਜ ਤੁਹਾਨੂੰ ਹੋਲਸੇਲ ਦੇ ਰੇਟਾਂ ਦੇ ਵਿੱਚ ਇੱਕ ਸੂਟ ਦੇਣ ਜਾ ਰਹੀ ਹਾਂ, ਹੋਲਸੇਲ ਦੇ ਵਿੱਚ ਦੇਣ ਜਾ ਰਹੀ ਹਾਂ। ਦੇਖੋ ਬਹੁਤ ਸੋਹਣਾ ਇਹ ਇਹਦਾ ਇਹਦੀ ਬਾਜੂ ਆਏਗੀ ਬੈਕ, ਇੱਕ ਬਾਜੂ ਇੱਧਰ ਆਏਗੀ, ਇੱਕ ਇੱਧਰ ਆਏਗੀ, ਤੇ ਇਹਦੇ ਬੈਕ ਤੇ ਵੀ ਡਿਜ਼ਾਈਨ ਆਏਗਾ। ਦੇਖੋ ਕਿੰਨਾ ਸੋਹਣਾ ਤੇ ਬਿਲਕੁਲ ਸੌਫਟ ਕੱਪੜਾ ਹੈਗਾ ਇਹਦਾ, ਇੱਕ ਨੰਬਰ। ਤੇ ਇਹਦੀ ਸਲਵਾਰ ਹੈਗੀ ਆ ਜੀ, ਸਲਵਾਰ ਵੀ ਇਹਦੀ ਢਾਈ ਮੀਟਰ ਤੋਂ ਘੱਟ ਨਹੀਂ ਹੋਣੀ ਜੀ। ਦੇਖ ਢਾਈ ਮੀਟਰ ਹੀ ਹੈਗੀ ਆ, ਹਾਂਜੀ। ਇਹਦੀ ਢਾਈ ਮੀਟਰ ਸਲਵਾਰ ਹੋਏਗੀ ਤੇ ਢਾਈ ਮੀਟਰ ਇਹਦੀ ਕੁਰਤੀ ਹੋਏਗੀ ਜੀ। ਤੇ ਸਵਾ ਦੋ ਮੀਟਰ ਇਹਦਾ ਦੁਪੱਟਾ ਹੋਏਗਾ, ਸਵਾ ਦੋ ਤੋਂ ਵੱਧ ਹੀ ਹੋਏਗਾ, ਘੱਟ ਨਹੀਂ ਹੋਏਗਾ। ਲੰਮਾ ਚੌੜਾ ਦੁਪੱਟਾ ਹੈਗਾ ਇਹਦੇ ਪਿਓਰ ਮਲ ਕੋਟਨ ਦਾ ਤੇ ਬਿਲਕੁਲ ਸੌਫਟ ਸੂਟ ਹੈਗਾ ਇਹ। ਤੇ ਰੇਟ ਇਹਦਾ ਬਿਲਕੁਲ ਹੈਗਾ ਜੀ ਫ੍ਰੀ ਦੇ ਰੇਟਾਂ ਵਿੱਚ ਸਾਢੇ ਅੱਠ ਸੌ ਰੁਪਏ, ਫ੍ਰੀ ਸ਼ਿਪਿੰਗ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਕਿ ਆਪਾਂ ਰੇਟ ਨਾ ਤੁਹਾਨੂੰ ਘੱਟ ਤੋਂ ਘੱਟ ਲਾ ਕੇ ਦਿੰਨੇ ਆ ਤੇ ਤੁਸੀਂ ਮੋਲ ਭਾਵ ਨਾ ਕਰਿਆ ਕਰੋ। ਤੇ ਜੇ ਤੁਸੀਂ ਮੋਲ ਭਾਵ ਕਰਨਾ ਤਾਂ ਤੁਸੀਂ ਫਿਰ ਮੇਰੀ ਵੀਡੀਓ ਨਾ ਵੇਖਿਆ ਕਰੋ, ਠੀਕ ਹੈ ਜੀ। ਦੁਕਾਨ ਤੇ ਆ ਕੇ ਜਿੰਨਾ ਮਰਜ਼ੀ ਤੁਸੀਂ ਰੌਲਾ ਪਾ ਲਿਆ ਕਰੋ, ਮੈਂ ਵੀ ਪਾ ਲਿਆ ਕਰਾਂਗੀ ਤੁਹਾਡੇ ਨਾਲ ਰੌਲਾ, ਠੀਕ ਹੈ ਜੀ। ਤੇ ਇਹਦੇ ਵਿੱਚ ਵੀਡੀਓ 'ਚ ਤਾਂ ਆਪਾਂ ਪੂਰਾ ਸਹੀ ਰੇਟ ਦੱਸਦੇ ਹਾਂ, ਇਹ ਇਹਦੇ ਤੋਂ ਵੱਧ ਘੱਟ ਨਹੀਂ ਹੋਏਗਾ ਜੀ, ਸਾਢੇ ਅੱਠ ਸੌ ਤੋਂ ਅੱਠ ਸੌ ਵੀ ਨਹੀਂ ਹੋਏਗਾ, ਠੀਕ ਹੈ ਜੀ। ਤੇ ਦੇਖੋ ਬਾਕੀ ਤੁਸੀਂ ਜਿੱਥੇ ਮਰਜ਼ੀ ਟਰਾਈ ਕਰ ਲੈਣਾ ਜੇ ਤੁਹਾਨੂੰ ਇਸ ਰੇਟ 'ਚ ਇਹ ਸੂਟ ਮਿਲ ਜੂ। ਤੇ ਇਹਦੀ ਸਲਵਾਰ ਆਏਗੀ ਜੀ। ਕੁਰਤੀਆਂ ਦੇ ਕੱਪੜੇ ਸੇਮ ਹੀ ਆਣ, ਕਲਰ ਸੇਮ ਹੀ ਆਣਗੇ ਜੀ, ਸਲਵਾਰਾਂ ਦਾ ਕਲਰ ਚੇਂਜ ਹੋਏਗਾ, ਦੁਪੱਟਿਆਂ ਦੇ ਸਲਵਾਰਾਂ ਦਾ। ਇੱਕ ਇਹ ਵਾਲਾ ਹੈਗਾ ਜੀ, ਦੇਖੋ ਇਹਦਾ ਦੁਪੱਟਾ ਹੈਗਾ ਜੀ। ਤੇ ਹੁਣ ਗਰਮੀਆਂ ਆ ਚੁੱਕੀਆਂ ਨੇ, ਗਰਮੀਆਂ 'ਚ ਕਾਫੀ ਸੂਟਾਂ ਦੀ ਜ਼ਰੂਰਤ ਪੈਂਦੀ ਹੈ ਤੇ ਇਹ ਸੂਟ ਰੀਜਨੇਬਲ ਰੇਟਾਂ ਦੇ ਵਿੱਚ ਸੂਟ ਹੈਗੇ ਨੇ ਤੇ ਤੁਸੀਂ ਲੈ ਸਕਦੇ ਹੋ। ਤੇ ਜਿਹੜੇ ਵੀਰ ਆਪਣੀਆਂ ਜਨਾਨੀਆਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਤੇ ਉਹ ਵੀ ਉਹਨਾਂ ਵਾਸਤੇ ਸੂਟ ਬੁੱਕ ਕਰਾ ਸਕਦੇ ਨੇ ਜੀ। ਫਿਰ ਵੇਖਣਾ ਤੁਹਾਡੀਆਂ ਜਨਾਨੀਆਂ ਕਿਵੇਂ ਭੱਜ ਭੱਜ ਕੇ ਕੰਮ ਕਰਨਗੀਆਂ ਜੇ ਤੁਸੀਂ ਗਰਮੀਆਂ ਦੇ ਦੋ ਸੂਟ ਲੈ ਕੇ ਦੇ ਦੋਗੇ ਉਹਨਾਂ ਨੂੰ। ਆਹ ਦੇਖੋ ਸੂਟ, ਦੇਖੋ ਕਿੰਨਾ ਸੋਹਣਾ ਸੂਟ ਹੈਗਾ ਜੀ। ਤੇ ਇਹਦੀ ਸਲਵਾਰ ਹੈਗੀ ਜੀ ਯੈਲੋ ਕਲਰ ਦੀ ਤੇ ਇਹਦਾ ਦੁਪੱਟਾ ਹੈਗਾ ਜੀ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈਗਾ ਜੀ ਤੇ ਪਿਓਰ ਕੋਟਨ ਦਾ ਦੁਪੱਟਾ ਹੈਗਾ ਜੀ। ਰੇਟ ਸਿਰਫ ਸਾਢੇ ਅੱਠ ਸੌ ਰੁਪਏ, ਫ੍ਰੀ ਸ਼ਿਪਿੰਗ ਹੈਗੀ ਹੈ ਜੀ। ਤੇ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾਓ ਤੇ ਫਿਰ ਬਾਅਦ ਚ ਨਾ ਮੈਨੂੰ ਕਹਿਣਾ ਕਿ ਸੂਟ ਨਿਕਲ ਗਏ। ਸੂਟ ਨਾ ਵੀਡੀਓ ਪਾਉਂਦੇ ਸੰਦਾਰ ਨਹੀਂ ਨਿਕਲ ਜਾਂਦੇ ਨੇ, ਕਿਉਂਕਿ ਬਹੁਤ ਘੱਟ ਰੇਟ ਹੈਗੇ ਇਹਨਾਂ ਦੇ, ਇਹ ਤੁਹਾਨੂੰ ਪਤਾ ਹੀ ਹੈਗਾ। ਤੇ ਸੂਟ ਹੀ ਵੀ ਬਹੁਤ ਸੌਫਟ ਨੇ ਜੀ, ਦੇਖੋ, ਤੇ ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਤੇ ਇੱਕ ਵੀਡੀਓ ਆਪਾਂ ਕੱਲ੍ਹ ਪਾਵਾਂਗੇ ਤੇ ਉਹ ਵੀਡੀਓ ਤੁਸੀਂ ਜ਼ਰੂਰ ਦੇਖਣਾ, ਉਹਦੇ ਵਿੱਚ ਆਪਾਂ ਪ੍ਰੀਮੀਅਮ ਕੁਆਲਿਟੀ ਦੇ ਸੂਟ ਪਾਏ ਪਾਵਾਂਗੇ ਤੇ ਵੀਡੀਓ ਨੂੰ ਵੇਖਣਾ ਜ਼ਰੂਰ ਤੇ ਦੱਸਣਾ ਕਿਹੋ ਜਿਹੀ ਲੱਗੀ ਹੈ, ਠੀਕ ਹੈ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਵੀ ਕਰਿਓ। ਤੇ ਤੁਸੀਂ ਜਦੋਂ ਸ਼ੇਅਰ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ, ਲਾਈਕ ਕਰਦੇ ਹੋ ਨਾ, ਤਾਂ ਸਾਨੂੰ ਹੌਸਲਾ ਮਿਲਦਾ ਹੈ, ਤਾਂ ਤੁਹਾਡਾ ਸਾਡਾ ਫਿਰ ਹੋਰ ਵੀ ਮਨ ਕਰਦਾ ਤਾਂ ਆਪਾਂ ਵਧੀਆ ਵਧੀਆ ਕੱਪੜੇ ਲਿਆਈਏ ਤੇ ਵਧੀਆ ਵਧੀਆ ਵੀਡੀਓ ਬਣਾਈਏ ਤੇ ਘੱਟ ਤੇ ਘੱਟ ਰੇਟਾਂ ਵਿੱਚ ਤੁਹਾਨੂੰ ਦਈਏ। ਧੰਨਵਾਦ ਜੀ।